ਸਤਿ ਸ੍ਰੀ ਅਕਾਲ ਦੋਸਤੋ, ਆਸ ਹੈ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਰੱਬ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹਾਂ। ਮੈਂ ਪਿਛਲੀ ਵੀਡੀਓ ਬਣਾਈ ਸੀ ਦੋ ਰਾਸਤੇ, ਉਸ ਵਿੱਚ ਕਾਫੀ ਵੀਰਾਂ ਦਾ ਮੈਸੇਜ ਆਇਆ ਸੀ ਕਿ ਸਾਨੂੰ ਗੱਲ ਸਮਝ 'ਚ ਨਹੀਂ ਲੱਗੀ। ਤਾਂ ਮੈਂ ਥੋੜ੍ਹੀ ਜਿਹੀ ਗੱਲ ਇਸ ਵੀਡੀਓ 'ਚ ਉਹੀ ਦੋ ਰਸਤੇ ਦੀ ਹੀ ਗੱਲ ਕਰਨੀ ਚਾਹੁੰਦਾ ਕਿ ਸਾਡੀ ਜ਼ਿੰਦਗੀ ਵਿੱਚ ਦੋ ਰਸਤੇ ਆ। ਇੱਕ ਰਸਤਾ ਹੈਗਾ ਕਿ ਜੋ ਪ੍ਰਮਾਤਮਾ ਨੇ ਸਾਨੂੰ ਇਸ ਧਰਤੀ ਤੇ ਭੇਜਿਆ, ਉਸ ਦੇ ਹੁਕਮ ਅਨੁਸਾਰ, ਉਸ ਦੇ ਕਾਨੂੰਨ ਅਨੁਸਾਰ, ਉਸ ਦੇ ਜਿਹੜਾ ਹੈਗਾ ਰੱਬੀ ਜਿਹੜਾ ਕਾਨੂੰਨ ਆ, ਉਸ ਦੇ ਅਨੁਸਾਰ ਜ਼ਿੰਦਗੀ ਜਿਉਂਦਿਆਂ ਹੋਇਆਂ, ਰੱਬੀ ਪਿਆਰ ਨੂੰ ਹਾਸਲ ਕਰਦਿਆਂ ਹੋਇਆਂ ਅਸੀਂ ਇਸ ਜ਼ਿੰਦਗੀ ਨੂੰ ਬਹੁਤ ਸੋਹਣੇ ਢੰਗ ਨਾਲ ਗੁਜ਼ਾਰ ਸਕਦੇ ਹਾਂ। ਤੇ ਉਸ ਪ੍ਰਮਾਤਮਾ ਦੇ ਵਿੱਚ ਇਸ ਜ਼ਿੰਦਗੀ ਵਿੱਚ ਵਿਚਰਦਿਆਂ ਹੋਇਆਂ, ਆਪਦੇ ਸਾਰੇ ਕੰਮਕਾਰ ਕਰਦਿਆਂ ਹੋਇਆਂ, ਦੁੱਖ ਸੁੱਖ ਨੂੰ ਹੰਢਾਉਂਦਿਆਂ ਹੋਇਆਂ, ਜਿੱਤਾਂ ਹਾਰਾਂ ਨੂੰ ਕਰਦਿਆਂ, ਮਿਹਨਤ ਕਰਦਿਆਂ ਹੋਇਆਂ, ਆਪਣੀ ਜ਼ਿੰਦਗੀ ਦੇ ਸਾਰੇ ਜਿਹੜੇ ਹੈਗੇ ਆ ਕਾਰ ਵਿਹਾਰ ਕਰਦਿਆਂ ਹੋਇਆਂ, ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਅਸੀਂ ਰੱਬ ਨੂੰ ਜਿਉਂਦਿਆਂ ਜੀ ਮਿਲ ਸਕਦੇ ਹਾਂ, ਭਾਵ ਉਹਦੇ ਵਿੱਚ ਅਸੀਂ ਵਿਲੀਨ ਹੋ ਸਕਦੇ ਹਾਂ। ਤੇ ਉਹਦੇ ਵਾਸਤੇ ਸਾਨੂੰ ਥੋੜ੍ਹੀ ਜਿਹੀ ਵਿਵੇਕ ਬੁੱਧੀ ਵਰਤਦਿਆਂ ਹੋਇਆਂ ਜ਼ਿੰਦਗੀ ਨੂੰ ਗੁਜ਼ਾਰਨਾ ਤੇ ਉਸ ਚੀਜ਼ ਦਾ ਜਿਹੜਾ ਹੈਗਾ, ਉਸ ਰਸਤੇ ਦਾ ਇੱਕੋ ਹੀ ਆਧਾਰ ਆ, ਉਹ ਹੈਗਾ ਪਿਆਰ। ਕਿਉਂਕਿ ਪਿਆਰ ਦੇ ਵਿੱਚ ਅਸੀਂ ਕੋਈ ਵੀ ਚੀਜ਼ ਪ੍ਰਾਪਤੀ ਕਰਨ ਦਾ ਦਾਅਵਾ ਨਹੀਂ ਕਰ ਸਕਦੇ, ਪਰ ਜੋ ਕੁਝ ਸਾਡੇ ਕੋਲ ਹੁੰਦਾ ਉਹ ਅਸੀਂ ਜਿੰਨਾ ਹੋ ਸਕਦਾ 100% ਅਸੀਂ ਉਹ ਸਮਰਪਿਤ ਕਰ ਦਿੰਦੇ ਹਾਂ। ਤਾਂ ਇਸ ਪਿਆਰ ਦੇ ਵਿੱਚ, ਰੱਬੀ ਪਿਆਰ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲੇ ਸਿਰਫ ਸਾਡੀ ਇੱਕ ਮੈਂ ਹੁੰਦੀ ਹੈ। ਉਸ ਮੈਂ ਨੂੰ ਛੱਡਣ ਦੇ ਲਈ ਜੋ ਵੀ ਸਾਨੂੰ ਉਪਰਾਲੇ ਕਰਦੇ ਰਹਿੰਦੇ ਆ, ਉਹੀ ਰੱਬੀ ਰਾਹ ਦਾ ਜਿਹੜਾ ਉਸ ਪਿਆਰ ਦਾ ਰਸਤਾ। ਤੇ ਜਦੋਂ ਸਾਡੀ ਇਹ ਮੈਂ ਖਤਮ ਹੋ ਜਾਂਦੀ ਹੈ ਤੇ ਅਸੀਂ ਆਪਣੇ ਆਪ ਨੂੰ ਜਾਣ ਜਾਂਦੇ ਹਾਂ। ਜਦੋਂ ਅਸੀਂ ਆਪਣੇ ਆਪ ਨੂੰ ਜਾਣ ਜਾਂਦੇ ਹਾਂ ਤਾਂ ਉਦੋਂ ਹੀ ਸਾਨੂੰ ਪ੍ਰਮਾਤਮਾ ਦਾ ਜਿਹੜਾ ਹੈਗਾ ਉਹ ਗਿਆਨ ਹੋ ਜਾਂਦਾ, ਉਸ ਨੂੰ ਜਾਣ ਲੈਂਦੇ ਹਾਂ ਤੇ ਫਿਰ ਅਸੀਂ ਉਸ ਦੇ ਵਿੱਚ ਵਿਲੀਨ ਹੋਣ ਲਈ ਆਪਣੇ ਜਿਹੜੀ ਹੈਗੀ ਆ ਉਹ ਕਾਰ ਵਿਹਾਰ ਕਰਦੇ ਹਾਂ, ਭਾਵ ਉਹਦੇ ਪਿਆਰ ਦੇ ਵਿੱਚ ਰੰਗੇ ਅਸੀਂ ਸਾਰਾ ਕੁਛ ਜ਼ਿੰਦਗੀ ਜਿਉਂਦੇ ਹਾਂ। ਬਹੁਤ ਸੁਖੀ, ਬਹੁਤ ਹੀ ਮਸਤੀ ਜ਼ਿੰਦਗੀ, Bismaad ਜ਼ਿੰਦਗੀ ਅਸੀਂ ਜਿਉ ਸਕਦੇ ਹਾਂ। ਤੇ ਦੂਸਰਾ ਰਸਤਾ ਹੈਗਾ ਜਿਹੜਾ ਕਿ ਸਾਡੀਆਂ ਇੱਛਾਵਾਂ ਦੀ ਪੂਰਤੀ ਲਈ ਅਸੀਂ ਸਾਰੀ ਜ਼ਿੰਦਗੀ ਦੁੱਖਾਂ ਸੁੱਖਾਂ ਦੇ ਵਿੱਚ ਕੁਲਝਦੇ ਰਹਿੰਦੇ ਹਾਂ। ਇੱਕ ਰਸਤਾ ਹੈਗਾ ਦੁੱਖ ਸੁੱਖ ਆਉਣਗੇ ਪਰ ਉਹ ਸਾਨੂੰ ਕਿਸੇ ਵੀ ਤਰ੍ਹਾਂ ਦਾ ਪ੍ਰਭਾਵ ਨਹੀਂ ਪਾਉਂਦੇ। ਇੱਕ ਰਸਤਾ ਉਹ ਆ ਜਿਹਦੇ ਵਿੱਚ ਪ੍ਰਾਪਤੀ ਹੀ ਪ੍ਰਾਪਤੀ ਦੀ ਦੌੜ ਆ ਤੇ ਉਹਦੇ ਵਿੱਚ ਸਾਨੂੰ ਦੁੱਖ ਸੁੱਖ, ਸਾਨੂੰ ਦੁੱਖ ਉਲਝਾਈ ਰੱਖਦੇ ਆ। ਤੇ ਇਸ ਵਿੱਚ ਮੈਂ ਇਹ ਦੱਸਣਾ ਚਾਹੁੰਦਾ, ਪਿਛਲੀ ਵੀਡੀਓ 'ਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਜੇ ਤੁਸੀਂ ਉਸ ਰੱਬੀ ਰਸਤੇ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਤੁਹਾਡੀ ਜਿਹੜੀ ਹੈਗੀ ਇੱਛਾ ਨਹੀਂ, ਪਰ ਤੁਸੀਂ ਜ਼ਿੰਦਗੀ ਵਿੱਚ ਆਪਦੀਆਂ ਜੋ ਵੀ ਜਿਹੜੀਆਂ ਇੱਛਾਵਾਂ ਉਹ ਪੂਰੀਆਂ ਕਰਨੀਆਂ ਚਾਹੁੰਦੇ ਹੋ, ਤਾਂ ਉਹ ਇੱਛਾਵਾਂ ਪੂਰੀਆਂ ਕਰਨ ਵਾਸਤੇ ਰੱਬ ਨੇ ਜਿਹੜਾ ਹੈਗਾ, ਮੈਂ ਪਿਛਲੀ ਵੀਡੀਓ ਜਿਵੇਂ ਦੱਸਿਆ ਸੀ, ਦੋ ਤਰ੍ਹਾਂ ਦੀਆਂ ਜਿਹੜੀਆਂ ਪਾਵਰਾਂ ਬਣਾਈਆਂ, ਚੰਗੀ ਤੇ ਮਾੜੀ। ਉਦੋਂ ਆਪਾਂ ਚੰਗੀ ਨੂੰ ਆਪਾਂ ਜਿਹੜੇ ਕਿ ਦੇਵਤੇ ਜਾਂ ਫਰਿਸ਼ਤੇ, ਗੁਰਮੁਖ, ਗੁਰੂ ਪੀਰ ਜੋ ਵੀ ਆਪਾਂ ਕਹਿ ਸਕਦੇ ਹਾਂ, ਤੇ ਮਾੜਿਆਂ ਦੇ ਵਿੱਚ ਭੂਤਾਂ ਪ੍ਰੇਤਾਂ, ਸ਼ੈਤਾਨ, ਰਾਖਸ਼ ਬਿਰਤੀ ਦੇ ਲੋਕ ਜਾਂ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਚੀਜ਼ ਆ। ਤੇ ਅਸੀਂ ਇਹਨਾਂ ਦੋਵਾਂ ਦੇ ਵਿੱਚ ਉਲਝੇ ਹੋਏ ਅਸੀਂ ਜਿਹੜਾ ਵੀ ਧਾਰਮਿਕ ਕੰਮਕਾਰ ਕਰਦੇ ਹਾਂ, ਜੋ ਵੀ ਕਰਦੇ ਹਾਂ, ਉਹ ਅਸੀਂ ਰੱਬੀ ਰਸਤੇ ਤੇ ਚੱਲਣ ਵਾਲੇ ਕਰਦੇ ਹਾਂ, ਪਰ ਅਸੀਂ ਰਹਿਣਾ ਦੂਸਰੇ ਰਸਤੇ 'ਚ ਚਾਹੁੰਦੇ ਹਾਂ। ਇਸ ਕਰਕੇ ਸਾਡੀ ਜਿਹੜੀ ਬੇੜੀ ਆ ਨਾ ਜ਼ਿੰਦਗੀ ਦੀ, ਉਹ ਡੋਲਦੀ ਰਹਿੰਦੀ ਹੈ। ਮੈਂ ਸਿਰਫ ਇੰਨਾ ਹੀ ਕਹਿਣਾ ਸੀਗਾ, ਜਾਂ ਤਾਂ ਤੁਸੀਂ ਰੱਬੀ ਰਸਤੇ ਤੇ ਚੱਲ ਪਓ, ਜਿਹੜਾ ਕਿ ਬਹੁਤ ਸੌਖਾ ਸਿੰਪਲ ਆ, ਪਰ ਹੈ ਸਿੰਪਲ, ਉਹ 'ਚ ਕੋਈ ਦਿਖਾਵਾ ਨਹੀਂ, ਕੁਛ ਨਹੀਂ। ਇਸ ਕਰਕੇ ਉਹ ਤੁਸੀਂ ਉਸ ਤੇ ਜਾਣਾ ਨਹੀਂ ਚਾਹੁੰਦੇ, ਪਰ ਉਹ ਹੈ ਸਭ ਤੋਂ ਵਧੀਆ। ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਉਹਦੇ ਤੇ, ਤੁਹਾਡੇ ਹਰ ਚੀਜ਼ ਨੂੰ ਤੁਸੀਂ ਮਾਣ ਸਕਦੇ ਹੋ, ਪਰ ਉਹ 'ਚ ਇਹ ਹੈ ਕਿ ਲੋਕ ਦਿਖਾਵਾ ਨਹੀਂ। ਇਸ ਕਰਕੇ ਤੁਸੀਂ ਉਸ ਰਸਤੇ ਤੇ ਜੇ ਨਹੀਂ ਜਾਣਾ ਚਾਹੁੰਦੇ, ਲੋਕ ਦਿਖਾਵੇ ਤੇ ਜਾਣਾ ਚਾਹੁੰਦੇ, ਤੇ ਜੇ ਉਹਦੇ ਵਿੱਚ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਆ, ਤਾਂ ਮੈਂ ਇੰਨਾ ਹੀ ਸੀਗਾ ਵੀ ਉਸ ਪਰਮਾਤਮਾ ਨੇ ਜਿਹੜੀਆਂ ਇਹ ਚੰਗੀਆਂ ਤੇ ਮਾੜੀਆਂ ਦੋ ਪਾਵਰਾਂ ਬਣਾਈਆਂ, ਜਿਨ੍ਹਾਂ ਨੂੰ ਅਸੀਂ ਦੇਵਤੇ ਜਾਂ ਰਾਖਸ਼ ਕਹਿ ਦਿੰਦੇ ਹਾਂ, ਸ਼ੈਤਾਨ ਜਾਂ ਫਰਿਸ਼ਤੇ ਕਹਿ ਦਿੰਦੇ ਹਾਂ, ਜਾਂ ਕੁਛ ਵੀ ਇਸ ਤਰ੍ਹਾਂ ਦੀ ਕੋਈ ਵੀ ਆਪਾਂ ਦੋ ਪਾਵਰਾਂ ਨੂੰ ਵੰਡ ਦਿੰਦੇ, ਨਾਂ ਦੇ ਦਿੰਦੇ ਹਾਂ, ਉਹਨਾਂ ਨੂੰ ਤੁਸੀਂ ਜਿਹੜਾ ਹੈਗਾ ਅਰਾਧ ਕੇ ਉਹਨਾਂ ਦੀ ਜਿਹੜੀ ਹੈਗੀ ਆ, ਉਹਨਾਂ ਨੂੰ ਖੁਸ਼ ਕਰਕੇ ਤੁਸੀਂ ਉਹ ਚੀਜ਼ਾਂ ਪ੍ਰਾਪਤ ਕਰ ਸਕਦੇ ਹੋ। ਪਰ ਇਹ ਪ੍ਰਾਪਤੀ ਜੋ ਵੀ ਹੋਊਗੀ, ਉਹ ਤੁਹਾਡੇ ਲਈ ਇੱਕ ਨਵਾਂ ਦੁੱਖ ਲੈ ਕੇ ਆਊਗੀ। ਬਸ ਮੈਂ ਇੰਨਾ ਹੀ ਕਹਿਣਾ ਸੀਗਾ ਬਈ ਉਹ ਪਿਛਲੀ ਵੀਡੀਓ ਜਿਹੜੀ ਗੱਲ ਸਮਝ 'ਚ ਨਹੀਂ ਆਈ ਕਿ ਦੋ ਰਸਤੇ ਆ, ਇੱਕ ਦੇ ਵਿੱਚ ਬਹੁਤ ਸੌਖਾ ਸਿੰਪਲ ਹੈਗਾ ਤੇ ਸਾਰਾ ਕੁਝ ਪ੍ਰਾਪਤ ਹੁੰਦਾ, ਤੇ ਉਹਦੇ ਵਿੱਚ ਜਿਹੜੀ ਹੈਗੀ ਅਸੀਂ ਜ਼ਿੰਦਗੀ ਵੀ ਬਹੁਤ ਸੋਹਣੀ ਗੁਜ਼ਾਰਦੇ ਹਾਂ। ਇੱਕ ਰਸਤਾ ਉਹ ਆ ਜਿਹੜਾ ਤੁਸੀਂ ਇੱਛਾਵਾਂ ਦੇ ਚੱਕਰ 'ਚ ਦੇਵੀ ਦੇਵਤਿਆਂ ਦੇ ਮਗਰ ਲੱਗਦੇ ਆ ਆਪਾਂ, ਤੇ ਉਹ ਜੋ ਚੀਜ਼ਾਂ ਤੁਸੀਂ ਉਹਦੇ ਦੁਨਿਆਵੀ ਪ੍ਰਾਪਤ ਕਰਦੇ ਹੋ, ਉਹ ਵੀ ਦੁੱਖ ਲੈ ਕੇ ਆਉਂਦੀਆਂ। ਤੇ ਜੇ ਤੁਸੀਂ ਸਿੱਧਾ ਰੱਬ ਨੂੰ ਮਿਲ ਕੇ, ਦੋ ਕਾਰਜ ਸਰਦੇ ਆ, ਇੱਕ ਤਾਂ ਅਸੀਂ ਪਰਮਾਤਮਾ ਤੋਂ ਹਰ ਚੀਜ਼ ਪ੍ਰਾਪਤ ਵੀ ਕਰ ਲੈਂਦੇ ਹਾਂ ਤੇ ਉਹਦੇ ਨਾਲ ਨਾਲ ਰੱਬੀ ਪਿਆਰ ਵੀ ਪ੍ਰਾਪਤ ਕਰ ਲੈਂਦੇ ਹਾਂ ਤੇ ਇਹ ਜ਼ਿੰਦਗੀ ਵੀ ਸੁਖੀ ਬਣਾ ਲੈਂਦੇ ਹਾਂ ਤੇ ਉਹਦੇ ਵਿੱਚ ਅਸੀਂ ਵਿਲੀਨ ਵੀ ਹੋ ਜਾਂਦੇ ਹਾਂ। ਤੇ ਦੂਸਰੀ ਜ਼ਿੰਦਗੀ ਇਹ ਰਸਤਾ ਹੈਗਾ, ਉਹਦੇ ਵਿੱਚ ਅਸੀਂ ਆਪਦੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ। ਕਿਉਂ? ਕਿਉਂਕਿ ਸਾਨੂੰ ਉਹਨਾਂ ਚੀਜ਼ਾਂ ਤੇ ਪੂਰਾ ਵਿਸ਼ਵਾਸ ਵੀ ਨਹੀਂ ਹੁੰਦਾ, ਆਪਦੇ ਆਪ ਤੇ ਵਿਸ਼ਵਾਸ ਵੀ ਨਹੀਂ ਹੁੰਦਾ, ਤੇ ਫਿਰ ਜਿਹੜੀਆਂ ਚੀਜ਼ਾਂ ਸਾਨੂੰ ਪ੍ਰਾਪਤ ਹੋ ਜਾਂਦੀਆਂ ਉਹਨਾਂ ਤੇ ਅਸੀਂ ਹਉਮੈ ਕਰਕੇ ਤੇ ਦੁੱਖ 'ਚ ਭਾਗੀਦਾਰ ਬਣ ਜਾਂਦੇ। ਜਿਹੜੀਆਂ ਚੀਜ਼ਾਂ ਸਾਨੂੰ ਪ੍ਰਾਪਤ ਹੀ ਨਹੀਂ ਹੁੰਦੀਆਂ, ਉਹ ਤਾਂ ਦੁੱਖ ਸਾਨੂੰ ਦਿੰਦੀਆਂ ਹੀ ਦਿੰਦੀਆਂ। ਇਸ ਚੱਕਰ ਦੇ ਵਿੱਚ ਦੋ ਰਸਤੇ ਹੈ ਬਸ।
ਤੇ ਦੋਵਾਂ ਰਸਤਿਆਂ ਦਾ ਮੈਂ ਇਹ ਕਿਹਾ ਸੀ ਕਿ ਹੱਲ ਵੀ ਮੈਂ ਦੱਸ ਸਕਦਾ। ਮੈਂ ਜੇ ਕਿਸੇ ਨੂੰ ਇਹ ਕੋਈ ਗੱਲ ਮੇਰੀ ਸਮਝ 'ਚ ਆਉਂਦੀ ਆ ਤੇ ਮੇਰੇ ਨਾਲ ਫੋਨ ਤੇ ਡਿਸਕਸ ਕਰ ਸਕਦਾ ਕਿ ਰੱਬੀ ਰਸਤੇ ਤੇ ਜਾ ਕੇ ਅਸੀਂ ਕਿਵੇਂ ਉਹ ਪ੍ਰਾਪਤੀ ਕਰ ਸਕਦੇ ਹਾਂ ਤੇ ਜਿਹੜੀ ਦੁਨਿਆਵੀ ਰਸਤੇ ਤੇ ਜੋ ਪ੍ਰਮਾਤਮਾ ਨੇ ਪਾਵਰਾਂ ਬਣਾਈਆਂ, ਜਿਹਦੇ 'ਚ ਸਾਡੀ ਆਪਦੀ will power ਆ, ਸਾਡੇ ਜਿਹੜੀ ਹੈਗੀ ਆ ਸਾਡੀ ਆਪਦੀ ਆਤਮਾ ਤੇ ਜਿਹੜੇ ਦੂਸਰੀਆਂ ਚੰਗੀਆਂ ਤੇ ਮਾੜੀਆਂ ਜਿਹੜੀਆਂ ਹੈਗੀਆਂ ਐਨਰਜੀ ਆ, ਉਹਨੂੰ ਅਸੀਂ ਕਿਵੇਂ ਪ੍ਰਾਪਤ ਕਰਕੇ, ਕਿਵੇਂ ਆਪਦੇ ਆਪ ਨੂੰ ਸਟਰੋਂਗ ਕਰਕੇ ਤੇ ਕਿਵੇਂ ਚੀਜ਼ਾਂ ਨੂੰ ਅਸੀਂ ਆਪਦੇ ਵੱਲ ਨੂੰ ਖਿੱਚ ਸਕਦੇ ਹਾਂ, ਪ੍ਰਾਪਤ ਕਰ ਸਕਦੇ ਹਾਂ, ਉਹਦਾ ਵੀ ਨਜ਼ਰੀਆ ਹੈਗਾ। ਤੇ ਇਹ ਦੋ ਰਸਤੇ ਆ, ਜਿਹੜੇ ਵੀ ਤੁਸੀਂ ਰਸਤੇ ਤੇ ਚੱਲਣਾ ਚਾਹੁੰਦੇ ਆ ਉਹ ਤੁਹਾਨੂੰ ਮੁਬਾਰਕ ਆ। ਪਰ ਮੈਂ ਇਹ ਕਹਿਣਾ ਸੀ ਵੀ ਦੋਵਾਂ ਚੋਂ ਇੱਕ ਰਸਤਾ ਫੜ ਲਓ। ਤੁਸੀਂ ਲੋਕ ਦੋਵੇਂ ਰਸਤਿਆਂ ਤੇ ਚੱਲ ਰਹੇ ਹੋ, ਜਿਸ ਕਰਕੇ ਦੁਖੀ ਹੋ। ਨਾ ਤਾਂ ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਰਹੀਆਂ, ਨਾ ਤੁਹਾਡੀਆਂ ਜਿਹੜੀਆਂ ਹੈਗੀਆਂ ਦੁੱਖ ਕੱਟੇ ਜਾ ਰਹੇ ਆ। ਤੇ ਇਸ ਕਰਕੇ ਇੱਕ ਰਸਤੇ ਨੂੰ ਚੁਣ ਲਓ। ਤੇ ਜੇ ਕੋਈ ਗੱਲ ਆਪਾਂ ਡਿਸਕਸ ਕਰ ਸਕਦੇ ਹਾਂ, ਜੇ ਤੁਹਾਨੂੰ ਲੱਗਦਾ ਤੇ ਆਪਾਂ ਉਸ ਗੱਲ ਨੂੰ ਅੱਗੇ ਵਧਾ ਵੀ ਸਕਦੇ ਹਾਂ। ਤੁਸੀਂ ਮੈਨੂੰ ਫੋਨ ਕਰ ਦਿਓ ਜਾਂ ਮੈਸੇਜ ਕਰ ਦਿਓ ਜੀ ਕਿ ਇਸ ਗੱਲ ਨੂੰ ਆਪਾਂ ਅੱਗੇ ਵਧਾ ਲਾਂਗੇ। ਇੱਕ ਰਸਤਾ ਰੱਬੀ ਆ, ਉਹਦੇ ਤੇ ਵੀ ਆਪਾਂ ਗਾਂਹ ਹੁਣ ਗੱਲ ਸ਼ੁਰੂ ਕਰਿਆ ਕਰਾਂਗੇ। ਇੱਕ ਰਸਤਾ ਜਿਹੜਾ ਹੈਗਾ ਦੁਨਿਆਵੀ ਆ, ਉਹਦੇ ਤੇ ਵੀ ਗੱਲ ਸ਼ੁਰੂ ਕਰਾਂਗੇ। ਦੋਵੇਂ ਰਸਤਿਆਂ ਤੇ ਤੁਹਾਨੂੰ ਦੋਵਾਂ ਪ੍ਰਾਪਤੀਆਂ ਹੋ ਸਕਦੀਆਂ, ਪਰ ਦੁਨਿਆਵੀ ਰਸਤੇ ਤੇ ਸਿਰਫ ਦੁਨੀਆ, ਰੱਬੀ ਰਸਤੇ ਤੇ ਦੁਨੀਆ ਵੀ ਆ ਤੇ ਰੱਬ ਵੀ ਆ। ਬਸ ਇੰਨੀ ਗੱਲ ਨੂੰ ਮੈਂ ਕਲੀਅਰ ਕਰਨੀ ਚਾਹੁੰਦਾ ਸੀ। ਬਾਕੀ ਫੇਰ ਅਗਲੀ ਵੀਡੀਓ ਤੇ ਸਹੀ। ਸਭ ਤੁਸੀਂ ਤੰਦਰੁਸਤ ਰਹੋ, ਖੁਸ਼ ਰਹੋ। ਆਪ ਸਭ ਨੂੰ ਸਤਿ ਸ੍ਰੀ ਅਕਾਲ। ਸਭ ਤੰਦਰੁਸਤ ਰਹੋ, Bismaad ਰਹੋ, ਖੁਸ਼ ਰਹੋ। ਧੰਨਵਾਦ ਜੀ।